ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਕਰਨਾ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਦੇ ਵਿੱਚ ਵਾਹਿਗੁਰੂ, ਰਾਮ ਰਾਮ, ਅੱਲਾ, ਆਪਣੇ ਨਾਮ, ਆਪਣੇ ਰੱਬ ਦਾ ਨਾਮ ਜ਼ਰੂਰ ਲਿਖਿਆ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਜੱਟ ਸਿੱਖ ਹੈ ਜੀ। ਹਾਈਟ 5 ਫੁੱਟ 5 ਇੰਚ ਹੈ ਜੀ। ਸਟੱਡੀ ਇਹਨਾਂ ਨੇ 12 ਪਾਸ ਕੀਤੀ ਹੈ। 10 ਕਿੱਲੇ ਪੈਲੀ ਹੈ ਜੀ ਇਹਨਾਂ ਕੋਲ। ਇੱਕ ਬ੍ਰਦਰ ਬਾਹਰ ਹੈ ਜੀ, PR ਹੈ। ਸਿਸਟਰ ਕੋਈ ਨਹੀਂ ਹੈ ਜੀ। ਬਰਥ ਇਹਨਾਂ ਦਾ 1996 ਦਾ ਹੈ ਜੀ। 50 ਕਿੱਲੇ ਜ਼ਮੀਨ ਠੇਕੇ ਤੇ ਲਈ ਹੈ ਜੀ ਇਹਨਾਂ ਨੇ। ਦੋ ਗੱਡੀਆਂ ਨੇ ਜੀ, ਤਿੰਨ ਟਰੈਕਟਰ ਨੇ, ਵਧੀਆ ਕੋਠੀ ਪਾਈ ਹੋਈ ਜੀ ਇਹਨਾਂ ਨੇ। ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਹੈ ਜੀ 8/11/1986, ਟਾਈਮ ਹੈ ਜੀ 7, 7:30 ਦੇ ਵਿਚਕਾਰ। ਦਿੱਲੀ ਹੈ ਜੀ ਏਰੀਆ ਇਹਨਾਂ ਦਾ। ਹਾਈਟ 5 ਫੁੱਟ 2 ਇੰਚ ਹੈ ਜੀ। ਕਾਸਟ ਰਾਮਗੜ੍ਹੀਆ ਧੀਮਾਨ, ਗੋਤ ਇਹਨਾਂ ਜੀ ਚਨਾ, ਮੰਗਲਿਕ ਨਹੀਂ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BCom specialize finance from Delhi University, MBA human resources 1 ਸਾਲ, IT diploma holder. Profession ਹੈ ਜੀ working as a admin HR in corporate firms. Package 7 lakh ਦਾ ਹੈ ਜੀ। ਮਦਰ ਹੋਮ ਮੇਕਰ ਹੈ, ਫਾਦਰ ਪਾਸਡ ਅਵੇ, ਬ੍ਰਦਰ ਇੱਕ ਮੈਰਿਡ ਹੈ ਜੀ ਗਾਜ਼ੀਆਬਾਦ। ਰਿਕੁਆਇਰਮੈਂਟ ਹੈ ਜੀ ਦਿੱਲੀ, ਨੋਇਡਾ ਐਂਡ ਗੁੜਗਾਉਂ। NRI ਹੈ ਜੀ ਤੇ Canada, Australia and Germany PR holder he contact ਕਰਨ ਜੀ ਇਹਨਾਂ ਨੂੰ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, UK NRI, British citizen, Amritdhari ਗੁਰਸਿੱਖ ਬੇਟਾ ਹੈ ਜੀ। ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਹੈ ਇਹਨਾਂ ਦਾ ਆਪਣਾ ਐਂਡ 1 ਕਿੱਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ 48 ਹੈ ਜੀ, ਹਾਈਟ 5 ਫੁੱਟ 6 ਇੰਚ ਹੈ। MA Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ, living alone in UK। Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in UK। ਲੜਕੀ ਦੀ ਏਜ 30 ਤੋਂ 35 ਸਾਲ ਤੱਕ ਹੋਵੇ ਜੀ। ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in UK ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ 26 ਸਾਲ, ਕੱਦ 5 ਫੁੱਟ 7 ਇੰਚ ਹੈ, ਸਕਿਨ ਕਲਰ ਫੇਅਰ ਹੈ। First visit in UK on study visa 2019, work permit ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary. UK London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ। ਫਾਦਰ ASI ਇਨ ਪੰਜਾਬ ਪੁਲਿਸ ਵਿੱਚ ਨੇ ਜੀ। ਮਦਰ ਹਾਊਸ ਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ, ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ BS nursing, BSc nursing ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਸਿੱਧੂ, ਕੈਨੇਡੀਅਨ ਸਿਟੀਜ਼ਨ ਬੁਆਏ ਹੈ ਜੀ। 5 ਫੁੱਟ 7 ਇੰਚ ਹਾਈਟ ਹੈ ਜੀ। ਜਨਮ ਹੈ ਜੀ 1996 ਦਾ। 12 ਗ੍ਰੇਡ ਪਾਸ ਹੈ ਜੀ। ਹੌਲੀ ਸਿੱਖਣ ਵਾਲਾ, ਰਨਿੰਗ ਏ ਫਰੈਂਚਾਈਜ਼। ਪਰਿਵਾਰ ਪੜ੍ਹਿਆ ਲਿਖਿਆ ਤੇ ਪ੍ਰੋਫੈਸ਼ਨਲ ਹੈ ਜੀ। Father professional Canada, only elder sister doctor ਹੈ ਜੀ ਕੈਨੇਡਾ 'ਚ। ਗ੍ਰੈਂਡਫਾਦਰ ਐਡਵੋਕੇਟ ਨੇ ਬਠਿੰਡਾ ਵਿੱਚ। ਗ੍ਰੈਂਡਮਦਰ ਰਿਟਾਇਰਡ ਪ੍ਰੋਫੈਸਰ ਹੈ ਜੀ। ਚਾਚੇ ਦੋਵੇਂ MD doctor ਨੇ ਜੀ। ਮਾਮਾ ਟਰਾਂਸਪੋਰਟ ਪਟਿਆਲਾ। ਇਹਨਾਂ ਨੂੰ ਸੁੰਦਰ, ਸਿਆਣੀ, ਦੇਖਭਾਲ ਕਰਨ ਵਾਲੀ ਕੁੜੀ ਦੀ ਲੋੜ ਹੈ ਜੀ, ਹੋਰ ਕੋਈ ਮੰਗ ਨਹੀਂ ਹੈ। ਕੁੜੀ ਗਰੀਬ ਪਰਿਵਾਰ ਤੋਂ ਵੀ ਹੋ ਸਕਦੀ ਹੈ ਜੀ। ਇਹਨਾਂ ਦਾ ਆਪਣਾ ਪ੍ਰੋਪਰਟੀਜ਼ ਇਨ ਕੈਨੇਡਾ ਹੈ ਜੀ, ਆਪਣੀ ਪ੍ਰੋਪਰਟੀ ਹੈ ਜੀ ਕੈਨੇਡਾ ਵਿੱਚ, ਅਮਰੀਕਾ ਵਿੱਚ ਐਂਡ ਇੰਡੀਆ ਵਿੱਚ। USA the WhatsApp number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਗੁਰਸਿੱਖ ਜੱਟ ਬੁਆਏ ਹੈ ਜੀ। ਜਨਮ 1996 ਦਾ, ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ MA ਕੀਤੀ ਹੈ। ਕੱਲਾ ਮੁੰਡਾ ਹੈ ਜੀ, ਇੱਕ ਭੈਣ ਵਿਆਹੀ ਹੋਈ ਹੈ ਇਹਨਾਂ ਦੀ। ਮਦਰ ਹਾਊਸਵਾਈਫ ਨੇ, ਫਾਦਰ ਐਗਰੀਕਲਚਰ ਨੇ। ਫੋਰ ਸ਼ਾਪਸ ਹੈ ਜੀ ਇਹਨਾਂ ਦੀਆਂ। ਲੜਕਾ ਦੁਬਈ ਵਿੱਚ ਜੋਬ ਕਰਦਾ ਹੈ ਜੀ ਲਾਸਟ 4 ਇਅਰਸ ਤੋਂ। ਸੀਟਿੰਗ ਜੋਬ ਹੈ ਜੀ। ਸੈਲਰੀ 1 ਲੱਖ ਪਰ ਮੰਥ ਹੈ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਤੋਂ ਹੋਵੇ, BA ਪਾਸ ਹੋਵੇ, ਕੱਦ ਕੁੜੀ ਦਾ 5 ਫੁੱਟ 4 ਇੰਚ ਹੋਵੇ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ, ਜਲਦੀ ਵਿਆਹ ਕਰਨਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ 23/8/90 ਦਾ। ਪੜ੍ਹਾਈ ਇਹਨਾਂ ਨੇ BTech, MBA ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ 5 ਫੁੱਟ 8 ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕਾਸਟ ਬਰਾੜ ਹੈ ਜੀ। ਫੈਮਿਲੀ ਵਿੱਚ ਫਾਦਰ ਨੇ, ਮਦਰ ਨੇ। ਜਨਮ ਹੈ ਜੀ ਦਸੰਬਰ 1, 1996 ਦਾ। ਹਾਈਟ 5 ਫੁੱਟ 2 ਇੰਚ ਹੈ ਜੀ। ਸਟੱਡੀ ਇਹਨਾਂ ਨੇ 12th ਕੀਤੀ ਹੈ ਜੀ ਮੈਡੀਕਲ ਵਿੱਚ, ਕੈਮੀਕਲ ਲੈਬ ਟੈਕਨੀਸ਼ੀਅਨਸ ਕੈਨੇਡਾ ਵਿੱਚ ਜੀ, ਕੈਨੇਡਾ PR ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਹੈ, ਸਰਦਾਰ ਲੜਕਾ ਹੈ ਜੀ, ਦਾੜ੍ਹੀ ਨਹੀਂ ਰੱਖੀ ਹੋਈ ਜੀ, ਸ਼ੁੱਧ ਵੈਸ਼ਨੋ ਹੈ। ਜਨਮ 1992 ਦਾ ਹੈ ਜੀ, ਪੜ੍ਹਾਈ ਬੀਟੈਕ ਹੈ ਜੀ, ਸਿਵਲ। ਕੰਮ ਇਹਨਾਂ ਦਾ ਆਪਣਾ ਬਿਜ਼ਨਸ ਸੀ ਕੰਸਟਰਕਸ਼ਨ ਦਾ। ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰਡ ਨੇ, ਮਾਤਾ ਜੀ ਘਰ ਸੰਭਾਲਦੇ ਨੇ। ਇੱਕ ਛੋਟਾ ਭਰਾ ਹੈ ਜੀ, ਆਸਟ੍ਰੇਲੀਆ ਵਿਆਹਿਆ ਹੋਇਆ ਹੈ। ਇਹਨਾਂ ਦਾ ਆਪਣਾ ਘਰ ਹੈ ਜੀ ਮੋਹਾਲੀ ਵਿੱਚ। ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਜੀ, ਬੀਐਸਸੀ ਨਰਸਿੰਗ, ਆਸਟ੍ਰੇਲੀਆ ਜਾਣ ਵਾਲੀ ਜਾਂ ਆਸਟ੍ਰੇਲੀਆ ਸੈਟਲ ਹੋਵੇ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਲੜਕੇ ਦੀ ਕਾਸਟ ਅਰੋੜਾ ਹੈ, ਕੱਦ 5 ਫੁੱਟ 6 ਇੰਚ, ਇੱਕ ਭਰਾ ਵਿਆਹਿਆ ਹੋਇਆ ਜੀ, ਆਸਟ੍ਰੇਲੀਆ ਰਹਿ ਰਿਹਾ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ, ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਜੀ, ਗੋਤ ਬਰਾੜ, ਕੱਦ 5 ਫੁੱਟ 10 ਇੰਚ ਹੈ ਜੀ, ਜਨਮ 22/11/92 ਦਾ ਹੈ ਜੀ, ਪੜ੍ਹਾਈ 12 ਪਾਸ ਨੇ, ਆਈਟੀਆਈ ਡਿਪਲੋਮਾ ਕੀਤਾ ਜੀ ਇਹਨਾਂ ਨੇ। ਇਹਨਾਂ ਦੀ ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਪਿਤਾ ਜੀ ਨਹੀਂ ਹਨ ਜੀ, ਮਾਤਾ ਜੀ ਘਰੇਲੂ ਵਾਈਫ ਹੈ ਜੀ। ਜ਼ਮੀਨ ਇਹਨਾਂ ਕੋਲ 2 ਕਿੱਲੇ ਹੈ। ਮੁੰਡਾ ਦੁਬਈ ਵਿੱਚ ਕੰਮ ਕਰਦਾ ਹੈ ਜੀ। ਇਹਨਾਂ ਦਾ ਤਲਾਕ ਹੋਇਆ ਪਿਆ ਹੈ ਜੀ। ਇਹਨਾਂ ਨੂੰ ਕੁੜੀ ਤਲਾਕਸ਼ੁਦਾ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦਾ ਜਾਂ ਬੁਟੀਕ ਦਾ ਜਾਂ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੋਵੇ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ। ਚੁੰਨੀ ਚੜਾਵਾ ਕਰਨਾ ਹੈ ਜੀ। ਕੁੜੀ ਦੀ ਉਮਰ 28 ਤੋਂ 36 ਸਾਲ ਤੱਕ ਹੋਵੇ ਜੀ। ਐਸਸੀ ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਮੁੰਡੇ ਨੇ ਦਸੰਬਰ ਵਿੱਚ 3 ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ। Name MK Hindu Arora, date of birth ਹੈ ਜੀ 25/10/1988। ਏਰੀਆ ਹੈ ਜੀ ਅਬੋਹਰ। All general caste welcome. Time ਹੈ ਜੀ 6:35 AM। Qualification graduate plus electronics and communication engineering diploma। Work ਕਰਦੇ ਨੇ ਜੀ, ਓਨ ਕੈਬ ਹੈ ਜੀ in Ola company, self driving at Mohali। ਆਪਣਾ ਘਰ ਹੈ ਜੀ ਐਟ ਅਬੋਹਰ, ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ। ਇਨਕਮ 55,000 ਰੁਪਏ ਪਰ ਮੰਥ ਹੈ ਜੀ। ਹਾਈਟ 5 ਫੁੱਟ 10 ਇੰਚ ਹੈ ਜੀ, ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸ ਵਾਈਫ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਦੋ ਸਿਸਟਰ ਨੇ, ਦੋ ਸਿਸਟਰ ਮੈਰਿਡ ਹੈ ਜੀ। ਆਲ ਸਿਸਟਰਸ ਐਂਡ ਜੀਜੂ ਔਨ ਗਵਰਨਮੈਂਟ ਜੌਬ। ਬ੍ਰਦਰ ਇਹਨਾਂ ਦਾ ਜੌਬ ਕਰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਏਰੀਆ ਤਰਨਤਾਰਨ ਹੈ ਜੀ, ਉਮਰ 30 ਸਾਲ ਹੈ, ਕਾਸਟ ਰਾਮਗੜ੍ਹੀਆ ਸਿੱਖ ਹੈ ਜੀ, ਹਾਈਟ 6 ਫੁੱਟ 1 ਇੰਚ ਹੈ। ਪੜ੍ਹਾਈ ਇਹਨਾਂ ਨੇ ਐਮਐਸਸੀ ਕੀਤੀ ਜੀ। ਕੰਮ ਇਹਨਾਂ ਦਾ ਜੀ ਗਵਰਨਮੈਂਟ ਜੋਬ ਹੈ ਜੀ, ਫੂਡ ਇੰਸਪੈਕਟਰ ਨੇ। ਪਰਿਵਾਰ ਨਸ਼ੇ ਤੋਂ ਰਹਿਤ ਹੈ ਜੀ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਹੈ ਜੀ। 5 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ, ਇੱਕ ਛੋਟੀ ਭੈਣ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਖਾਨਦਾਨ ਦੀ, ਕਿਸੇ ਚੰਗੇ ਡਿਪਾਰਟਮੈਂਟ ਵਿੱਚ ਗਵਰਨਮੈਂਟ ਜੋਬ ਹੋਵੇ ਜੀ, ਸੋਹਣੀ ਸੁਨੱਖੀ।
ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜੀ। ਕਾਸਟ ਰਾਮਗੜ੍ਹੀਆ ਸਿੱਖ ਜਾਂ ਜੱਟ ਸਿੱਖ ਹੋਣ। ਏਰੀਆ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995 ਦਾ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਫਰੀਦਕੋਟ, ਕੱਦ 5 ਫੁੱਟ 2.5 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ BSc, MSc, BEd ਕੀਤੀ ਹੈ ਜੀ। ਹੁਣ ਲੈਕਚਰਰ ਕੈਡਰ ਐਗਜ਼ਾਮ ਪ੍ਰੈਪਰੇਸ਼ਨ ਕਰ ਰਹੇ ਨੇ ਜੀ। ਪ੍ਰਾਈਵੇਟ ਟੀਚਰ ਦੀ ਜੋਬ ਕਰ ਰਹੇ ਨੇ। ਮੁੰਡਾ ਗਵਰਨਮੈਂਟ ਜਾਂ ਪ੍ਰਾਈਵੇਟ ਜੋਬ ਜਾਂ ਫਿਰ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਜੀ। ਨਸ਼ਾ ਰਹਿਤ ਹੋਵੇ, ਸੋਹਣਾ ਅਤੇ ਵੈਲ ਐਜੂਕੇਟਿਡ ਹੋਵੇ। ਜ਼ਮੀਨ ਉਸਦੇ ਕੋਲ 8 ਤੋਂ 10 ਏਕੜ ਹੋਵੇ। ਓਨਲੀ ਜੱਟ ਸਿੱਖ ਹੀ ਸੰਪਰਕ ਕਰਨ, ਨੇੜੇ ਦੇ ਏਰੀਆ ਵਾਲੇ ਹੀ ਸੰਪਰਕ ਕਰਨ ਜੀ। WhatsApp number ਦਿੱਤਾ ਗਿਆ ਹੈ ਜੀ, ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਜਨਮ 1995 ਦਾ ਹੈ, ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ BCom ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। BC ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ MTech ਕੀਤੀ ਇਹਨਾਂ ਨੇ। ਇੱਕ ਭੈਣ ਹੈ ਜੀ, ਆਸਟ੍ਰੇਲੀਆ ਮੈਰਿਡ ਹੈ ਜੀ। ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 8 ਇੰਚ ਹੈ ਜੀ। ਕਾਸਟ ਜੱਟ ਸਿੱਖ ਹੈ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ 1992। ਜ਼ਮੀਨ 12 ਕਿੱਲੇ ਹੈ ਜੀ, 6 ਕਿੱਲੇ ਇੱਕ ਭਰਾ ਨੂੰ। ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨਰ ਹਨ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ। ਪੰਜਾਬ ਦੇ ਹੀ ਲੜਕੀ ਦੇਖ ਰਹੇ ਹਨ ਜੀ, ਸਿਰਫ ਪੰਜਾਬ ਵਾਲੇ ਹੀ ਸੰਪਰਕ ਕਰਨ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ 1/5/1993, ਆਸਟ੍ਰੇਲੀਅਨ ਸਿਟੀਜ਼ਨ ਹੈ ਜੀ। ਏਰੀਆ ਇਹਨਾਂ ਦਾ ਜਲੰਧਰ ਹੈ। ਕਾਸਟ ਲੁਬਾਣਾ ਸਿੱਖ ਹੈ। ਹਾਈਟ 5 ਫੁੱਟ 11 ਇੰਚ ਹੈ। ਕੁਆਲੀਫਿਕੇਸ਼ਨ ਇਹਨਾਂ ਦੀ MBA, Master of Professional Accounting ਹੈ ਜੀ। ਜੋਬ ਕਰਦੇ ਨੇ ਜੀ Australia public service government sector. Brother ਇੱਕ ਹੈ ਜੀ, ਇੱਕ ਬ੍ਰਦਰ ਮੈਰਿਡ ਹੈ ਜੀ, live in Canada. Father passed away, mother live in Canada. Sister ਇਹਨਾਂ ਦੀ ਜੀ, ਇੱਕ ਐਲਡਰ ਸਿਸਟਰ ਮੈਰਿਡ ਹੈ ਜੀ ਐਂਡ ਇੱਕ ਯੰਗਰ ਸਿਸਟਰ ਮੈਰਿਡ ਹੈ, both live in Canada. ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਮੰਗਲੀਕ ਲੜਕੀ ਹੈ ਜੀ। ਡੇਟ ਆਫ ਬਰਥ ਹੈ ਜੀ 17/2/1992 ਦਾ। ਟਾਈਮ ਹੈ ਜੀ 11:58 PM, Jalandhar city ਹੈ ਜੀ ਇਹਨਾਂ ਦਾ। ਕਾਸਟ ਨਾਈ ਹੈ, ਹਾਈਟ 5 ਫੁੱਟ 6 ਇੰਚ ਹੈ ਜੀ। ਸਟੱਡੀ ਇਹਨਾਂ ਨੇ ਗ੍ਰੈਜੂਏਟ ਕੀਤੀ ਹੈ ਜੀ। ਵਰਕ ਕਰਦੇ ਨੇ ਜੀ manager at immigration office. Father Dubai ਵਿੱਚ ਨੇ ਜੀ, ਮਦਰ ਹਾਊਸਵਾਈਫ ਹੈ। ਸਿਸਟਰ ਮੈਰਿਡ ਹੈ ਜੀ ਇਹਨਾਂ ਦੀ ਇੱਕ, ਬ੍ਰਦਰ ਲਿਵਸ ਇਨ ਕੈਨੇਡਾ। ਇਹਨਾਂ ਨੂੰ ਲੜਕੀ ਜਲੰਧਰ ਦੇ ਨੇੜੇ ਤੇੜੇ ਔਰ ਕੈਨੇਡਾ ਐਂਡ ਹਿੰਦੂ ਫੈਮਿਲੀ ਚਾਹੀਦੀ ਹੈ ਜੀ, ਜਨਰਲ ਔਰ ਸੇਮ ਕਾਸਟ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ, ਉਮਰ ਹੈ ਜੀ 8/11/2003, ਕੱਦ 5 ਫੁੱਟ 9 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ 8 ਏਕੜ ਹੈ, ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ, ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨੇਮ ਸਿੰਘ, ਡੇਟ ਆਫ ਬਰਥ ਹੈ ਜੀ 23/11/1991, ਹਾਈਟ ਹੈ ਜੀ 5 ਫੁੱਟ 3 ਇੰਚ, ਪੜ੍ਹਾਈ ਕੀਤੀ ਹੈ ਜੀ ਬੀਕਾਮ, ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਸਿਸਟਰ ਕੈਨੇਡਾ ਹੈ, ਫਾਦਰ ਸ਼ੌਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ, no demand, no caste bar। Caste ਇਹਨਾਂ ਦੀ ਖੱਤਰੀ ਹੈ ਜੀ, ਏਰੀਆ ਜਲੰਧਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ, ਹਾਈਟ 6 ਫੁੱਟ ਹੈ ਜੀ, ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ, ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ, ਨਾਮ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ, ਜ਼ਿਲ੍ਹਾ ਮੋਗਾ। ਜਨਮ ਮਿਤੀ ਹੈ ਜੀ 30/7/1992। ਸਟੱਡੀ ਬੀਐਸਸੀ ਨਰਸਿੰਗ ਕੀਤੀ ਜੀ ਇਹਨਾਂ ਨੇ। ਫਾਦਰ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਹੈ ਜੀ, ਮਾਤਾ ਹਾਊਸਵਾਈਫ ਹੈ। ਬ੍ਰਦਰ ਕੈਨੇਡਾ ਪੀਆਰ ਹੈ ਜੀ, ਮੈਰਿਡ ਨੇ। ਕੈਨੇਡਾ ਦਾ ਪੀਆਰ ਲੜਕਾ ਹੀ ਚਾਹੀਦਾ ਹੈ ਜੀ ਇਹਨਾਂ ਨੂੰ। ਤਹਿਸੀਲ ਨਿਹਾਲ ਸਿੰਘ ਵਾਲਾ ਤੇ 50-60 ਕਿਲੋਮੀਟਰ ਤੱਕ ਲੜਕਾ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।